ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਚਮਤਕਾਰੀ ਉਪਾਅ ਲੈ ਕੇ ਆਏ ਹਾਂ ਪੈਸਿਆਂ ਦੇ ਸੰਬੰਧੀ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਤੇ ਪੈਸੇ ਦੇ ਸੰਬੰਧੀ ਸਮੱਸਿਆਵਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਹੁੰਦੀਆਂ ਨੇ। ਇਸ ਕਰਕੇ ਅਸੀਂ ਤੁਹਾਡੇ ਨਾਲ ਹਰ ਇੱਕ ਵੀਡੀਓ ਦੇ ਵਿੱਚ ਅਲੱਗ-ਅਲੱਗ ਉਪਾਅ ਲੈ ਕੇ ਆਉਣੇ ਆ, ਕਿਉਂਕਿ ਕਿਸੇ ਨੂੰ ਕਿਸੇ ਉਪਾਅ ਤੋਂ ਫਾਇਦਾ ਹੋਣਾ ਹੁੰਦਾ ਹੈ ਤੇ ਕਿਸੇ ਨੂੰ ਕਿਸੇ ਉਪਾਅ ਤੋਂ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਇੱਕ ਅਨਾਜ ਸੌ ਬਿਮਾਰ। ਜਿਵੇਂ ਕਿ ਪੈਸਿਆਂ ਦੀ ਸਮੱਸਿਆ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਹੁੰਦੀ ਹੈ, ਪਰ ਜਿਹੜੇ ਉਪਾਅ ਨੇ ਅਸੀਂ ਉਹ ਹਰ ਇੱਕ ਦੇ ਲਈ ਅਲੱਗ-ਅਲੱਗ ਹੀ ਲੈ ਕੇ ਆਉਣੇ ਆ। ਤੇ ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਜਿਹੜਾ ਉਪਾਅ ਲੈ ਕੇ ਆਏ ਆ, ਉਹ ਸੰਗਰਾਂਦ ਵਾਲੇ ਦਿਨ ਤੁਸੀਂ ਇਹ ਉਪਾਅ ਕਰਨਾ ਏ। ਇਸ ਉਪਾਅ ਨੂੰ ਤੁਸੀਂ ਸੰਗਰਾਂਦ ਦੇ ਦਿਨ ਕਰਕੇ ਆਪਣੇ ਘਰ ਦੇ ਵਿੱਚ ਪੈਸਿਆਂ ਦੇ ਸੰਬੰਧੀ ਜਿੰਨੀ ਵੀ ਪ੍ਰੋਬਲਮ ਆ ਰਹੀ ਹੈ ਉਸ ਨੂੰ ਤੁਸੀਂ ਦੂਰ ਕਰ ਸਕਦੇ ਹੋ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਹਰ ਇੱਕ ਮਨੁੱਖ ਦੀ ਗ੍ਰਹਿ ਦੋਸ਼, ਕਿਸਮਤ ਅਲੱਗ-ਅਲੱਗ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਹਰ ਇੱਕ ਉਪਾਅ ਕਰਦੇ ਹਾਂ ਇੱਕ ਚੀਜ਼ ਦੇ ਸੰਬੰਧ ਦੇ ਵਿੱਚ ਹੀ, ਤੇ ਉਹਨਾਂ ਦੇ ਵਿੱਚੋਂ ਸਾਡੇ ਤੇ ਕਿਹੜਾ ਉਪਾਅ ਸੂਟ ਕਰ ਜਾਵੇ, ਇਸ ਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੁੰਦੀ। ਇਸੇ ਤਰੀਕੇ ਦੇ ਨਾਲ ਇਹ ਜਿਹੜਾ ਅਸੀਂ ਉਪਾਅ ਲੈ ਕੇ ਆਏ ਹਾਂ, ਇਸ ਦੇ ਨਾਲ ਇਸ ਨੂੰ ਕਰਨ ਦੇ ਨਾਲ ਤੁਹਾਡੀ ਪੈਸੇ ਦੇ ਸੰਬੰਧੀ ਜਿੰਨੀ ਪ੍ਰੋਬਲਮ ਤੇ ਮੁਸ਼ਕਿਲ ਹੋਵੇਗੀ ਉਹ ਤਾਂ ਦੂਰ ਹੋਵੇਗੀ ਹੀ ਹੋਵੇਗੀ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਹੋਰ ਕੋਈ ਪ੍ਰੋਬਲਮ ਚੱਲ ਰਹੀ ਹੈ ਜੋ ਕਾਫੀ ਲੰਬੇ ਸਮੇਂ ਤੋਂ ਦੂਰ ਹੋਣ ਦਾ ਨਾਮ ਨਹੀਂ ਲੈ ਰਹੀ, ਉਹ ਵੀ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਇਹ ਛੋਟੇ ਜਿਹੇ ਉਪਾਅ ਦੇ ਨਾਲ ਦੂਰ ਹੋ ਜਾਣਗੀਆਂ। ਤੇ ਇਸੇ ਤਰੀਕੇ ਦੇ ਨਾਲ ਜੋ ਮੇਨ ਪਰੇਸ਼ਾਨੀ ਹੁੰਦੀ ਹੈ ਸਾਡੇ ਘਰ ਦੇ ਵਿੱਚ, ਉਹ ਪੈਸੇ ਦੇ ਸੰਬੰਧੀ ਹੁੰਦੀ ਹੈ। ਤੇ ਜਦੋਂ ਪੈਸੇ ਦੀ ਪਰੇਸ਼ਾਨੀ ਸਾਡੇ ਘਰ ਦੇ ਵਿੱਚ ਆ ਜਾਂਦੀ ਹੈ ਤੇ ਉਸ ਦੇ ਕਰਕੇ ਹੋਰ ਪਰੇਸ਼ਾਨੀਆਂ ਮੁਸ਼ਕਲਾਂ ਆਪਣੇ ਆਪ ਹੀ ਸਾਡੇ ਘਰ ਦੇ ਵਿੱਚ ਖੜੀਆਂ ਹੋ ਜਾਂਦੀਆਂ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਜ਼ਰੂਰਤ ਪੈਸੇ ਦੇ ਨਾਲ ਹੀ ਪੂਰੀ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਉਹ ਤੁਸੀਂ ਫਿਟਕਰੀ ਦੇ ਨਾਲ ਕਰਨਾ ਹੈ। ਫਿਟਕਰੀ ਦੇ ਨਾਲ ਕੀਤਾ ਗਿਆ ਇਹ ਛੋਟਾ ਜਿਹਾ ਉਪਾਅ ਤੁਹਾਨੂੰ ਕਰੋੜਪਤੀ ਬਣਾ ਦੇਵੇਗਾ। ਇੱਕ ਛੋਟਾ ਜਿਹਾ ਫਿਟਕਰੀ ਦਾ ਟੁਕੜਾ ਤੁਹਾਨੂੰ ਧਨ ਦੇ ਨਾਲ ਮਾਲਾ ਮਾਲ ਕਰ ਦੇਵੇਗਾ, ਜੇਕਰ ਤੁਸੀਂ ਇਸ ਉਪਾਅ ਨੂੰ ਪੂਰੀ ਸ਼ਰਧਾ ਤੇ ਭਾਵਨਾ ਦੇ ਅਨੁਸਾਰ ਕਰੋਗੇ।
ਇਸ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਕਿ ਉਪਾਅ ਦੇ ਨਾਲ ਨਾਲ ਅਸੀਂ ਬਿਲਕੁਲ ਫ੍ਰੀ ਰਹੀਏ ਤੇ ਸਾਡੇ ਘਰ ਦੇ ਵਿੱਚ ਪੈਸਾ ਆਵੇ, ਇਸ ਤਰੀਕੇ ਦੇ ਨਾਲ ਨਹੀਂ ਹੋ ਸਕਦਾ। ਤੁਹਾਨੂੰ ਉਪਾਅ ਦੇ ਨਾਲ ਨਾਲ ਮਿਹਨਤ ਤਾਂ ਜ਼ਰੂਰ ਕਰਨੀ ਪਵੇਗੀ, ਕਿਉਂਕਿ ਮਿਹਨਤ ਕਰਾਂਗੇ ਫੇਰ ਹੀ ਕੁਝ ਹੋਵੇਗਾ। ਕਈ ਵਾਰ ਅਸੀਂ ਮਿਹਨਤ ਕਰਦੇ ਹਾਂ, ਮਿਹਨਤ ਕਰਨ ਦੇ ਬਾਵਜੂਦ ਸਾਨੂੰ ਸਫਲਤਾ ਨਹੀਂ ਮਿਲਦੀ, ਤਾਂ ਅਸੀਂ ਇਹ ਉਪਾਅ ਕਰਦੇ ਹਾਂ ਜਿਸ ਦੇ ਨਾਲ ਸਾਨੂੰ ਹਰ ਇੱਕ ਮਿਹਨਤ ਦਾ ਫਲ ਮਿਲਦਾ ਹੈ। ਤੇ ਇਸ ਉਪਾਅ ਦੀ ਖਾਸ ਗੱਲ ਇਹ ਆ ਕਿ ਇਸ ਉਪਾਅ ਨੂੰ ਕਰਨ ਦੇ ਲਈ ਕੋਈ ਬਹੁਤਾ ਖਰਚਾ ਨਹੀਂ ਹੁੰਦਾ। ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਇਹ ਉਪਾਅ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਸਾਨੂੰ ਘਰ ਤੋਂ ਹੀ ਪ੍ਰਾਪਤ ਹੋ ਜਾਂਦੀਆਂ ਨੇ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਿਹੜੇ ਤਰੀਕੇ ਦੇ ਨਾਲ ਤੇ ਕਿਹੜੇ ਸਮੇਂ ਕਰਨਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਸਾਰੇ ਦੁੱਖ ਤਕਲੀਫ ਤੇ ਮੇਨ ਚੀਜ਼ ਪੈਸੇ ਦੀ ਪ੍ਰੋਬਲਮ ਦੂਰ ਹੋ ਜਾਵੇ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਸੰਗਰਾਂਦ ਦੇ ਦਿਨ ਕਰਨਾ ਹੈ ਤੇ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ। ਤੇ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਇੱਕ ਤੁਸੀਂ ਫਿਟਕਰੀ ਦਾ ਟੁਕੜਾ ਲੈਣਾ। ਫਿਟਕਰੀ ਦੇ ਟੁਕੜੇ ਦੇ ਨਾਲ ਤੁਸੀਂ ਇਹ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਤੇ ਜਿਵੇਂ ਕਿ ਤੁਹਾਡਾ ਜਿਹੜਾ ਵਪਾਰ ਹੈ, ਤੁਹਾਡਾ ਬਿਜ਼ਨਸ ਹੈ ਜਾਂ ਫਿਰ ਤੁਹਾਡੀ ਕੋਈ ਸ਼ਾਪ ਹੁੰਦੀ ਹੈ, ਉਹ ਬਹੁਤ ਹੀ ਵਧੀਆ ਚੱਲ ਰਹੀ ਹੁੰਦੀ ਹੈ, ਵਧੀਆ ਚੱਲਦੀ ਚੱਲਦੀ ਰੁਕ ਜਾਂਦੀ ਹੈ। ਕਹਿਣ ਦਾ ਭਾਵ ਕਿ ਤੁਹਾਡਾ ਕੋਈ ਵੀ ਕਾਰੋਬਾਰ ਹੋਵੇ, ਉਹ ਚੱਲਦਾ ਚੱਲਦਾ ਰੁਕਣਾ ਸ਼ੁਰੂ ਹੋ ਜਾਂਦਾ ਹੈ। ਅਗਰ ਤੁਹਾਡੀ ਕੋਈ ਸ਼ਾਪ ਹੈ, ਉੱਥੇ ਕਸਟਮਰ ਪਹਿਲਾਂ ਬਹੁਤ ਜ਼ਿਆਦਾ ਆਉਂਦੇ ਸਨ ਤੇ ਹੁਣ ਕਸਟਮਰ ਆਉਂਦੇ ਨੇ ਘੱਟ ਗਏ ਨੇ ਪਹਿਲਾਂ ਤੋਂ ਜਾਂ ਬਿਲਕੁਲ ਹੀ ਬੰਦ ਹੋ ਗਏ ਨੇ, ਤੁਹਾਡਾ ਕੰਮ ਬਿਲਕੁਲ ਬੰਦ ਹੋਣ ਦੇ ਕਿਨਾਰੇ ਤੇ ਆਇਆ ਹੋਇਆ, ਤਾਂ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਕਹਿਣ ਦਾ ਭਾਵ ਕਿ ਜਦੋਂ ਸਾਡਾ ਬਿਜ਼ਨਸ ਬੰਦ ਹੋ ਜਾਂਦਾ ਹੈ ਤੇ ਪੈਸਾ ਆਉਣ ਦੇ ਸਾਰੇ ਹੀ ਰਸਤੇ ਬੰਦ ਹੋ ਜਾਂਦੇ ਆ, ਤੇ ਜਦੋਂ ਸਾਡਾ ਕੰਮਕਾਰ ਚੱਲਣਾ ਸ਼ੁਰੂ ਹੋ ਜਾਵੇ, ਸਾਡੇ ਘਰ ਦੇ ਵਿੱਚ ਆਟੋਮੈਟਿਕ ਹੀ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਅੱਜ ਦਾ ਜਿਹੜਾ ਅਸੀਂ ਉਪਾਅ ਕਰਨਾ, ਇਹ ਅਸੀਂ ਆਪਣੇ ਕਾਰੋਬਾਰ ਨੂੰ ਚਲਾਉਣ ਦੇ ਲਈ ਹੀ ਕਰਨਾ ਹੈ। ਤੇ ਜਾਂ ਫਿਰ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਾਡੇ ਕਾਰੋਬਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ। ਜੋ ਵੀ ਕੋਈ ਪ੍ਰੋਬਲਮ ਦੇ ਕਰਕੇ ਤੁਹਾਡਾ ਕਾਰੋਬਾਰ ਰੁਕ ਜਾਂਦਾ ਹੈ, ਜਿਸ ਦੇ ਕਰਕੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਬੰਦ ਹੋ ਜਾਂਦਾ ਹੈ, ਤੇ ਤੁਸੀਂ ਚੁੱਪ ਕਰਕੇ ਇਹ ਛੋਟਾ ਜਿਹਾ ਉਪਾਅ ਕਰਨਾ ਹੈ। ਤੇ ਇਹ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਛੋਟਾ ਜਿਹਾ ਫਿਟਕਰੀ ਦਾ ਟੁਕੜਾ।
ਜੇਕਰ ਗੱਲ ਕਰੀਏ ਫਿਟਕਰੀ ਦੇ ਟੁਕੜੇ ਦੀ, ਤੇ ਇਹ ਆਮ ਕਰਕੇ ਹੀ ਸਾਡੇ ਘਰ ਦੇ ਵਿੱਚ ਸਾਨੂੰ ਆਸਾਨੀ ਦੇ ਨਾਲ ਮਿਲ ਜਾਂਦੀ ਹੈ। ਪਰ ਫਿਰ ਵੀ ਜੇਕਰ ਤੁਹਾਡੇ ਘਰ ਦੇ ਵਿੱਚ ਫਿਟਕਰੀ ਨਹੀਂ ਹੈਗੀ, ਤਾਂ ਤੁਸੀਂ ਕਿਸੇ ਵੀ ਕਰਿਆਨੇ ਦੀ ਸ਼ਾਪ ਤੋਂ ਜਾ ਕੇ ਇਸ ਨੂੰ ਆਸਾਨੀ ਦੇ ਨਾਲ ਖਰੀਦ ਸਕਦੇ ਹੋ। ਇਸੇ ਤਰੀਕੇ ਦੇ ਨਾਲ ਇੱਕ ਫਿਟਕੜੀ ਦਾ ਤੁਹਾਨੂੰ ਟੁਕੜਾ ਚਾਹੀਦਾ ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਇੱਕ ਕਾਲੇ ਰੰਗ ਦਾ ਕੱਪੜਾ, ਜਿਹੜਾ ਕਿ ਰੁਮਾਲ ਸਾਈਜ਼ ਦਾ ਹੋਣਾ ਚਾਹੀਦਾ। ਰੁਮਾਲ ਸਾਈਜ਼ ਤੋਂ ਭਾਵੇਂ ਥੋੜ੍ਹਾ ਛੋਟਾ ਹੀ ਹੋਵੇ, ਪਰ ਬਿਲਕੁਲ ਸਾਫ਼ ਸੁਥਰਾ ਤੇ ਅਨਯੂਜ਼ਡ ਚਾਹੀਦਾ, ਜਿਹੜਾ ਤੁਸੀਂ ਯੂਜ਼ ਨਾ ਕੀਤਾ ਹੋਵੇ। ਤੇ ਉਸ ਤੁਸੀਂ ਕਾਲੇ ਕੱਪੜੇ ਦੇ ਵਿੱਚ ਇੱਕ ਛੋਟਾ ਜਿਹਾ ਫਿਟਕਰੀ ਦਾ ਤੁਸੀਂ ਟੁਕੜਾ ਰੱਖਣਾ ਹੈ ਤੇ ਉਸ ਨੂੰ ਉੱਪਰੋਂ ਦੀ ਗੱਠ ਲਗਾ ਕੇ ਇੱਕ ਤੁਸੀਂ ਇਸ ਦੀ ਪੋਟਲੀ ਤਿਆਰ ਕਰ ਲੈਣੀ ਹੈ। ਪੋਟਲੀ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਉਸ ਪੋਟਲੀ ਨੂੰ ਜੇਕਰ ਤਾਂ ਤੁਹਾਡੀ ਕੋਈ ਸ਼ਾਪ ਏ ਜਾਂ ਫਿਰ ਤੁਹਾਡੀ ਕੋਈ ਫੈਕਟਰੀ ਏ ਜਾਂ ਫਿਰ ਕਿੱਥੇ ਵੀ ਤੁਹਾਡਾ ਬਿਜ਼ਨਸ ਚੱਲਦਾ ਹੈ, ਜਿੱਥੇ ਤੁਹਾਨੂੰ ਕਾਫੀ ਜ਼ਿਆਦਾ ਲੋਸ ਹੋ ਰਿਹਾ ਜਾਂ ਫਿਰ ਤੁਹਾਡਾ ਬਿਜ਼ਨਸ ਬਿਲਕੁਲ ਹੀ ਬੰਦ ਹੋਣ ਦੇ ਕਿਨਾਰੇ ਤੇ ਆ, ਬਿਲਕੁਲ ਨਹੀਂ ਚੱਲ ਰਿਹਾ, ਜਾਂ ਤੁਹਾਡੀ ਸ਼ਾਪ ਦੇ ਵਿੱਚ ਕਸਟਮਰ ਆਉਣੇ ਬਿਲਕੁਲ ਬੰਦ ਹੋ ਗਿਆ, ਤੇ ਤੁਸੀਂ ਆਪਣੀ ਉਸ ਜਗ੍ਹਾ ਤੇ ਜਿੱਥੇ ਤੁਹਾਡੀ ਸ਼ਾਪ, ਬਿਜ਼ਨਸ ਜਾਂ ਕੋਈ ਵਪਾਰ ਦਾ ਕੰਮ ਚੱਲਦਾ, ਉੱਥੇ ਇਸ ਤੁਸੀਂ ਕਾਲੇ ਕੱਪੜੇ ਨੂੰ ਬੰਨ੍ਹ ਦੇਣਾ ਇੱਕ ਸਾਈਡ ਤੇ ਕਰਕੇ, ਜਿਹੜਾ ਕਿ ਕਿਸੇ ਆਉਂਦੇ ਜਾਂਦੇ ਨੂੰ ਦਿਖਾਈ ਵੀ ਨਾ ਦੇਵੇ। ਇਹ ਤੁਸੀਂ ਜੇਕਰ ਛੋਟਾ ਜਿਹਾ ਉਪਾਅ ਕਰ ਲੋਗੇ ਸੰਗਰਾਂਦ ਵਾਲੇ ਦਿਨ, ਤੇ ਇਸ ਦੇ ਨਾਲ ਤੁਹਾਡੇ ਕਾਰੋਬਾਰ ਦੇ ਵਿੱਚ ਆ ਰਹੀਆਂ ਜਿੰਨੀਆਂ ਵੀ ਪ੍ਰੋਬਲਮ ਨੇ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਇਸ ਦੇ ਨਾਲ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਜਦੋਂ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਸਾਡੇ ਘਰ ਵਿੱਚ ਬਹੁਤ ਜ਼ਿਆਦਾ ਲੜਾਈ, ਕਲੇਸ਼, ਝਗੜੇ ਵੱਧ ਜਾਂਦੇ ਨੇ। ਇਹ ਸਾਰੀਆਂ ਪ੍ਰੋਬਲਮ ਦਾ ਮੁੱਖ ਕਾਰਨ ਪੈਸਾ ਹੀ ਹੁੰਦਾ ਹੈ। ਜਦੋਂ ਸਾਡੇ ਘਰ ਵਿੱਚ ਪੈਸਾ ਨਾ ਆਵੇ ਤਾਂ ਪ੍ਰੋਬਲਮ ਇਹ ਵਾਲੀਆਂ ਹੁੰਦੀਆਂ ਹੀ ਹੁੰਦੀਆਂ ਨੇ। ਤੇ ਤੁਸੀਂ ਕੀ ਕਰਨਾ ਹੈ, ਇਸੇ ਤਰੀਕੇ ਦੇ ਨਾਲ ਹੀ ਤੁਸੀਂ ਇੱਕ ਛੋਟਾ ਜਿਹਾ ਕਾਲੇ ਰੰਗ ਦਾ ਕੱਪੜਾ ਲੈਣਾ। ਜੇਕਰ ਤੁਸੀਂ ਕੱਪੜਾ ਨਹੀਂ ਲੈ ਸਕਦੇ ਤਾਂ ਤੁਸੀਂ ਇੱਕ ਕਟੋਰੀ ਲੈ ਲੈਣੀ ਹੈ। ਕਟੋਰੀ ਕਿਸੇ ਵੀ ਧਾਤੂ ਦੀ ਹੋਵੇ, ਉਸ ਦੇ ਵਿੱਚ ਤੁਸੀਂ ਛੋਟੇ-ਛੋਟੇ ਫਿਟਕੜੀ ਦੇ 2-3 ਟੁਕੜੇ ਰੱਖ ਦੇਣੇ ਆ ਤੇ ਉਸ ਕਟੋਰੀ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ ਰੱਖ ਦੇਣਾ ਜਿੱਥੇ ਕਿਸੇ ਦੀ ਨਜ਼ਰ ਨਾ ਪਵੇ। ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਜਿੱਥੇ ਖਾਸ ਕਰਕੇ ਜ਼ਿਆਦਾ ਹਨੇਰਾ ਰਹਿੰਦਾ ਹੋਵੇਗਾ, ਕਿਉਂਕਿ ਹਨੇਰੇ ਦੇ ਵਿੱਚ ਸਾਨੂੰ ਕੋਈ ਵੀ ਚੀਜ਼ ਦਿਖਾਈ ਨਹੀਂ ਦਿੰਦੀ, ਤੁਸੀਂ ਹਨੇਰੇ ਵਾਲੀ ਜਗ੍ਹਾ ਤੇ ਜਾ ਕੇ ਇਸ ਕਟੋਰੀ ਨੂੰ ਤੁਸੀਂ ਰੱਖ ਸਕਦੇ ਹੋ ਜਿਸ ਦੇ ਵਿੱਚ ਤੁਸੀਂ ਫਿਟਕਰੀ ਪਾਈ ਹੋਵੇਗੀ। ਤੇ ਇਹ ਉਪਾਅ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਜੇਕਰ ਤੁਸੀਂ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਮਾੜੀ ਊਰਜਾ, ਨਕਾਰਾਤਮਕ ਊਰਜਾ ਹੁੰਦੀ ਹੈ, ਉਹ ਸਾਰੀ ਹੀ ਦੂਰ ਹੋ ਜਾਂਦੀ ਹੈ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਇੱਕਦਮ ਸ਼ਾਂਤ ਹੋ ਜਾਵੇਗਾ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੇਗੀ, ਪਰਮਾਤਮਾ ਦੀ ਬੇਅੰਤ ਕਿਰਪਾ ਹੋਵੇਗੀ, ਦਿਨ ਦੁੱਗਣੀ ਰਾਤ ਚੌਗਣੀ ਤੁਸੀਂ ਤਰੱਕੀ ਕਰੋਗੇ।
ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਆਪਣੇ ਘਰ ਜਾਂ ਸ਼ਾਪ ਦੇ ਉੱਪਰ ਫਿਟਕਰੀ ਦਾ ਟੁਕੜਾ ਰੱਖਦੇ ਹੋ ਨਾ ਤੇ ਇਹ ਉਪਾਅ ਕਰਦੇ ਹੋ, ਤੇ ਖਾਸ ਕਰਕੇ ਘਰ ਦੇ ਵਿੱਚ ਜਿਹੜਾ ਤੁਸੀਂ ਕਟੋਰੀ ਦੇ ਵਿੱਚ ਰੱਖਦੇ ਹੋ, ਇਸ ਨੂੰ ਕੁਝ ਕੁਝ ਦਿਨਾਂ ਦੇ ਬਾਅਦ ਤੁਸੀਂ ਚੈੱਕ ਕਰਦੇ ਰਹਿਣਾ। ਜੇਕਰ ਤੁਹਾਡੇ ਦੁਆਰਾ ਇਹ ਰੱਖੀ ਗਈ ਫਿਟਕਰੀ ਦਾ ਉਪਾਅ ਜੇ ਸੌਰੀ ਫਿਟਕਰੀ ਦਾ ਕਲਰ ਹੈ ਜਿਹੜਾ ਉਹ ਜੇਕਰ ਚੇਂਜ ਹੋ ਜਾਂਦਾ, ਥੋੜਾ ਪੀਲਾ ਪੈ ਜਾਂਦਾ, ਤੇ ਉਸ ਟੁਕੜੇ ਨੂੰ ਤੁਸੀਂ ਉੱਥੋਂ ਚੁੱਕ ਕੇ ਤੁਹਾਡੇ ਘਰ ਤੋਂ ਬਾਹਰ ਕੋਈ ਨਦੀ ਨਹਿਰ ਚੱਲਦੀ ਹੋਵੇਗੀ, ਉੱਥੇ ਤੁਸੀਂ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਆਉਣਾ ਹੈ ਤੇ ਘਰ ਆ ਕੇ ਉਸੇ ਕਟੋਰੀ ਦੇ ਵਿੱਚ ਤੁਸੀਂ ਦੁਬਾਰਾ ਤੋਂ ਨਵੇਂ ਫਿਟਕਰੀ ਦੇ ਜਿਹੜੇ ਟੁਕੜੇ ਨੇ ਉਹ ਤੁਸੀਂ ਰੱਖ ਦੇਣੇ ਨੇ। ਤੇ ਇਸ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਫਿਟਕਰੀ ਦਾ ਕਲਰ ਚੇਂਜ ਹੁੰਦਾ ਉਸ ਦਾ ਕੀ ਮਤਲਬ ਹੁੰਦਾ ਹੈ। ਜਦੋਂ ਫਿਟਕਰੀ ਦਾ ਕਲਰ ਚੇਂਜ ਹੋ ਜਾਂਦਾ ਤਾਂ ਫਿਟਕਰੀ ਸਾਡੇ ਘਰ ਦੀ ਜਿੰਨੀ ਵੀ ਮਾੜੀ ਊਰਜਾ ਹੁੰਦੀ ਹੈ, ਜਿੰਨੀਆਂ ਵੀ ਮਾੜੀਆਂ ਸ਼ਕਤੀਆਂ ਹੁੰਦੀਆਂ ਨੇ, ਨਕਾਰਾਤਮਕ ਊਰਜਾ ਹੁੰਦੀ, ਉਹਨਾਂ ਨੂੰ ਆਪਣੇ ਅੰਦਰ ਸੋਕ ਲੈਂਦੀ ਹੈ। ਸੋਕਣ ਦੇ ਕਰਕੇ ਜਿਹੜਾ ਫਿਟਕਰੀ ਦਾ ਕਲਰ ਹੁੰਦਾ ਹੈ ਉਹ ਚੇਂਜ ਹੋ ਜਾਂਦਾ ਹੈ, ਜਿੱਥੋਂ ਸਾਨੂੰ ਆਈਡੀਆ ਹੁੰਦਾ ਹੈ ਕਿ ਸਾਡੇ ਘਰ ਦੀ ਜਿੰਨੀ ਵੀ ਮਾੜੀ ਊਰਜਾ ਹੈ ਉਹ ਸਾਰੀ ਫਿਟਕਰੀ ਦੇ ਅੰਦਰ ਸਮਾ ਗਈ ਹੈ। ਤਾਂ ਫਿਰ ਉਸ ਚੀਜ਼ ਨੂੰ ਅਸੀਂ ਆਪਣੇ ਘਰ ਤੋਂ ਬਾਹਰ ਕੱਢ ਕੇ ਉੱਥੇ ਨਵੀਂ ਫਿਟਕਰੀ ਦਾ ਟੁਕੜਾ ਰੱਖਣਾ ਹੁੰਦਾ ਹੈ। ਸੋ ਇਹ ਉਪਾਅ ਜੇਕਰ ਅਸੀਂ ਘਰ ਦੇ ਵਿੱਚ ਰੈਗੂਲਰ ਕਰਦੇ ਰਹਿੰਦੇ ਹਾਂ ਤੇ ਇਸ ਦੇ ਨਾਲ ਸਾਡੇ ਘਰ ਦੇ ਸਾਰੇ ਦੁੱਖ ਤਕਲੀਫ, ਸਾਰੇ ਬਿਮਾਰੀਆਂ, ਸਾਰੇ ਲੜਾਈ ਝਗੜੇ ਨੇ, ਪੈਸੇ ਦੇ ਸੰਬੰਧੀ, ਧਨ ਦੇ ਸੰਬੰਧੀ ਜੋ ਵੀ ਪ੍ਰੋਬਲਮ ਹੁੰਦੀਆਂ ਨੇ ਉਹ ਸਾਰੀਆਂ ਹੀ ਦੂਰ ਹੋ ਜਾਂਦੀਆਂ ਨੇ। ਇਹ ਫਿਟਕਰੀ ਦੇ ਦੋ ਉਪਾਅ ਨੇ ਜਿਹੜੇ ਤੁਹਾਨੂੰ ਸੰਗਰਾਂਦ ਦੇ ਦਿਨ ਕਰਨੇ ਆ। ਸੰਗਰਾਂਦ ਦੇ ਦਿਨ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਫਿਟਕਰੀ ਦੇ ਇਹ ਦੋ ਉਪਾਅ ਕਰ ਲੈਂਦੇ ਹੋ ਤਾਂ ਤੁਸੀਂ ਮਹਾ ਕਰੋੜਪਤੀ ਬਣ ਸਕਦੇ ਹੋ। ਤੁਹਾਨੂੰ ਕੋਈ ਵੀ ਕਰੋੜਪਤੀ ਬਣਨ ਤੋਂ ਰੋਕ ਨਹੀਂ ਪਾਵੇਗਾ। ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਹੋਣਗੇ। ਫਿਟਕਰੀ ਦਾ ਇੱਕ ਛੋਟਾ ਜਿਹਾ ਟੁਕੜਾ ਤੁਹਾਨੂੰ ਕਰੋੜਪਤੀ ਬਣਾ ਸਕਦਾ ਹੈ। ਇਸ ਦੇ ਵਿੱਚ ਇੰਨੀ ਜ਼ਿਆਦਾ ਐਨਰਜੀ ਹੁੰਦੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।